ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਆਹ ਏ ਪਿੰਡ ਫੱਤੇ ਵਾਲਿਆਂ ਦੀ ਗੁਰਵਿੰਦਰ ਦੀ ਬਹਿ ਕੀਮੇ ਵਾਲੀ ਹਵਾਈ ਦਾ ਭੁੱਖੀ ਗਾਂ ਵੇਖ ਲਓ, ਇੱਥੇ ਖੜ੍ਹੀ ਹੋਈ ਹੈ ਵਿਚਾਰੀ। ਰੋਟੀ ਪੱਠੇ ਦੇ ਡੱਕੇ ਵਾਸਤੇ, ਇਹਦੇ ਵਾਸਤੇ ਕੋਈ ਚਾਰਾ ਨਹੀਂ ਆਇਆ ਹੈਗਾ। ਤੇ ਆਹ ਵੇਖੋ, ਇਹਨਾਂ ਦਾ ਕੋਠਾ ਵੀ ਡਿੱਗ ਪਿਆ ਹੈ, ਢਹਿ ਢੇਰੀ ਹੋ ਗਿਆ ਹੈ। ਇਹ ਬਾਹਰ ਬੈਕਾਂ ਤੇ ਰਹਿੰਦੇ ਪਿੰਡ ਫੱਤੇ ਵਾਲੇ ਦੀਆਂ ਹਵੇਲੀਆਂ। ਆਹ ਗਾਂ ਵੇਖੋ, ਗਾਂ ਤੁਰੀ ਆਉਣ ਡਈ ਅੱਗੋਂ, ਵਿਚਾਰੀ ਭੁੱਖੀ ਤਿਹਾਈ। ਤੇ ਆ ਵੀ ਇਹ ਆਪਣਾ ਕੀਮੇ ਵਾਲੀ ਤੋਂ ਵੀਰ ਆ। ਹਾਂ ਬਾਈ, ਆ ਫੜੀਂ।
ਡੰਗਰਾਂ ਦੀ ਮੈਨੂੰ ਵੱਖਰੀਆਂ ਵੀਡੀਓ ਭੇਜ ਦੇ, ਆਹ ਵੀ ਹਵੇਲੀ ਦੀ ਵੱਖਰੀ ਭੇਜ ਦੇ ਬਣਾ ਕੇ ਵੀਡੀਓ ਦੋ। ਹਾਂ, ਪਾਟੇ ਪੂਟੇ ਵਿੱਚ ਕਮਰੇ ਕੁਮਰੇ ਜਿਹੜੇ ਡਿੱਗੇ ਡੁੱਗੇ ਸਾਰੇ ਵਿੱਚ ਪਾ ਕੇ ਭੇਜ ਦੇ ਮੈਨੂੰ।
ਜਿਵੇਂ ਆ ਪਾਣੀ ਪੈਣ ਦੇ ਨਾਲ ਸਾਰਾ ਕੋਠਾ ਬਹਿ ਗਿਆ ਪਿਛਲੀ ਸਾਈਡ ਤੋਂ, ਤੇ ਪਿੱਛੋਂ ਬਹਿ ਗਿਆ, ਇੱਧਰੋਂ ਟੁੱਟ ਗਿਆ ਸਾਰਾ। ਆਹ ਵੀ ਕਮਰਾ ਢਹਿ ਢੇਰੀ ਹੋ ਗਿਆ ਤੇ ਪਿਛਲੀ ਸਾਈਡ ਤੋਂ ਕੰਧਾਂ ਪਾੜ ਗਈਆਂ ਉਹਦੀਆਂ। ਤੇ ਆਹ ਗਾਂ ਨੂੰ ਐਂ ਲੱਗਾ ਵਿਚਾਰੀ ਨੂੰ ਕਿਵੇਂ ਅਸੀਂ ਇਹਦੇ ਵਾਸਤੇ ਖਾਣ ਵਾਸਤੇ ਕੁਝ ਲੈ ਕੇ ਆਏ ਆਂ। ਵਿਚਾਰੀ ਭੁੱਖੀ ਤਿਹਾਈ, ਕਰਮਾਂ ਵਾਲੀ ਕਿੱਥੇ ਫਸੀ ਪਈ। ਇਹਦੇ ਵਾਸਤੇ ਪੱਠੇ ਲਈ ਆਉਣੇ ਸੀ ਗੁਰੂਆ ਆਪਾਂ ਮੋੜਦੇ ਆਂ। ਬੜਾ ਕੰਮ ਖਰਾਬ ਹੋ ਗਿਆ। ਵਿਚਾਰੀ ਆਪਣੇ ਮਰ ਮਰ ਤੁਰ ਕੇ ਆ ਗਈ ਯਾਰ, ਇਹਦੇ ਵਿੱਚ ਜਿਵੇਂ ਤੁਰਾਂਗੇ ਉਵੇਂ ਤੁਰ ਪੈਣਾ।
ਇਹਨਾਂ ਲੈਣ ਡਿਆ ਪਰਿਵਾਰ ਪਾ ਰੋਟੀਆਂ ਲਈਆਂ ਸਵੇਰੇ ਉਹਨੇ। ਉਧਰ ਪਾ ਕੇ ਤੇ ਆਏ ਨਹੀਂ ਵਿਚਾਰੇ ਲੈ ਕੇ ਕੁਝ।
ਹੋਰ ਆਹ ਕੋਠਾ ਨਾ ਪਰਲਾ ਸਾਰਾ ਟੁੱਟਾ ਪਿਆ।
ਹਾਂ, ਸਾਰਾ ਪਾਟਾ ਪਿਆ ਕੋਠਾ।
ਉਰੇ ਆ ਵਿਖਾਈਏ ਪੁੱਤ ਜੀ। ਆਹ ਸਾਰਾ ਕੋਠਾ ਪਰਲੀ ਸਾਈਡ ਤੋਂ ਪਿੱਛੋਂ। ਇਹ ਦੋ ਭਰਾ ਨੇ ਤੇ ਦੋਵੇਂ ਕਮਰੇ ਬਹਿ ਗਏ ਇਹਨਾਂ ਦੇ ਪਿੱਛੋਂ।
ਇਹਦੀਆਂ ਇੱਕ ਤਿੰਨ ਕੁੜੀਆਂ।
ਤਿੰਨ ਕੁੜੀਆਂ ਇਹਨਾਂ ਦੀਆਂ?
ਇੱਕ ਦੀਆਂ ਤਿੰਨ ਕੁੜੀਆਂ ਨੇ।
ਅੱਛਾ।
ਘਰ ਵਾਲੇ ਪੂਰੇ ਹੋਏ ਨੇ।
ਅੱਛਾ।
ਜਿਹਦੀਆਂ ਤਿੰਨ ਕੁੜੀਆਂ ਨੇ।
ਆਹੋ।
ਉਹਦੀ ਘਰ ਵਾਲੀ।
ਉਹਦੀ ਘਰ ਵਾਲੀ ਪੂਰੀ ਹੋਈ ਹੋਈ।
ਅੱਛਾ।
ਇੱਕ ਦਾ ਕੱਲਾ ਮੁੰਡਾ।
ਇੱਕ ਦਾ ਕੱਲਾ। ਇਹ ਦੋ ਭਰਾ ਰਹਿੰਦੇ ਇੱਥੇ।
ਦੋ ਭਰਾ ਇੱਕ ਇਹ ਮਕਾਨਾਂ 'ਚ।
ਇਹ ਵੀ ਵਾਹਿਗੁਰੂ ਜੀ, ਜਿਹੜਾ ਵੀ ਵੀਰ ਸੇਵਾ ਕਰਾਉਣਾ ਚਾਹੁੰਦਾ ਰੋਬਨ ਵੀਰ ਦੇ ਥਰੂ, ਤੇ ਰੋਬਨ ਵੀਰ ਇਹਨਾਂ ਦੀ ਜ਼ਰੂਰ ਗੱਲ ਸੁਣਨੀ ਹੈ ਪਰਿਵਾਰ ਵਾਲਿਆਂ ਦੀ। ਹਾਂ।
ਬਾਥਰੂਮ ਦੇਖੋ ਜੀ।
ਆਹ ਬਾਥਰੂਮ ਵੇਖੋ ਰੋਬਨ ਵੀਰ, ਤੁਹਾਡੇ ਇੱਕ ਉਪਰਾਲੇ ਦੇ ਨਾਲ ਇਹ ਗਰੀਬਾਂ ਦਾ ਘਰ ਪੈ ਜਾਣੇ ਆ। ਤੇ ਜਿਨ੍ਹਾਂ ਦੇ ਆ ਖੇਤੀ ਤਾਂ ਰਹਿ ਨਹੀਂ ਗਈ, ਇਹ ਵੀ ਗਈ ਚਲੀ। ਆਹ ਕੁੱਤਾ ਤੇ ਗਾਂ ਸੀ ਇੱਥੇ ਸਾਨੂੰ ਮਿਲੇ ਆ। ਤੇ ਗਾਂ ਸਾਡੇ ਮਰ ਮਰ ਤੁਰੀ ਆਉਂਦੀ, ਉਹਦੇ ਭਣੇ ਕਿ ਮੇਰੇ ਵਾਸਤੇ ਕੁਝ ਲੈ ਕੇ ਆਏ ਆ। ਇਹ ਕੁਦਰਤ ਦਾ ਕਰਿਸ਼ਮਾ। ਜਾ ਉਸ ਤੂੜੀ ਚੁੱਕ ਕੇ ਪਾ ਦੇ ਗਾਂ ਨੂੰ, ਜਾਂ ਕੋਈ ਦਾਣਾ, ਆਟਾ ਊਟਾ। ਜੇ ਤੂੰ ਆਇਆ ਨਾ, ਕੋਈ ਪੁੰਨ ਖੱਟ ਲਾ, ਕੋਈ ਚੀਜ਼ ਪਾ ਦੇ, ਕੋਈ ਚੀਜ਼।
ਚਲ ਬਾਬਾ, ਉਹ ਉਧਰ।